ਹੌਸਲਾ ਕਰੋ, ਆਪਣੀ ਅੰਦਰੋਂ ਜਿਹੜੀ ਹੈਗੀ ਆ ਡਰ, ਹੀਣ ਭਾਵਨਾ ਕੱਢੋ। ਕੋਈ ਗੱਲ ਨਹੀਂ, ਹੀਣ ਭਾਵਨਾ ਕੱਢੋ ਥੋੜ੍ਹੀ ਜਿਹੀ, ਕਿਸੇ ਹੋਰ ਨਹੀਂ। ਜਿੰਨੇ ਅੰਗ ਪੈਰ ਬਾਪੂ ਜੀ ਦੇ, ਓਨੇ ਹੀ ਆਪਣੇ ਸਾਰਿਆਂ ਦੇ। ਭਾਵੇਂ ਇਹਨਾਂ ਨੂੰ ਇਹਦਾ ਪੋਸਟਮਾਰਟਮ ਕਰਕੇ ਵੇਖ ਲਓ ਦੋ ਚਾਰ ਬੰਦਿਆਂ ਦਾ, ਜੇ ਉਹ ਮਰ ਜਾਣ ਨਾ ਬੰਦੇ ਦੋ ਤਿੰਨ ਰੱਖ ਲਓ, ਉਹਦਾ ਪੋਸਟਮਾਰਟਮ ਕਰੋ। ਜੇ ਤੁਹਾਨੂੰ ਇੱਕ ਵੀ ਨਾੜ ਇਹਦੀ ਵੱਧ ਘੱਟ ਦਿਸੇ, ਫਿਰ ਕਿਹੋ ਵੀ ਕੁਦਰਤ ਨੇ ਕਿਤੇ ਵਿਤਕਰਾ ਕੀਤਾ। ਜਦੋਂ ਕੁਦਰਤ ਨੇ ਇੱਕੋ ਜਿਹਾ ਬਣਾਇਆ ਸਾਨੂੰ, ਉਹ ਹੁਣ ਜਿਹੜਾ ਬੰਦਾ ਆਪਣੇ ਆਪ ਨੂੰ ਮਨ ਮਜ਼ਬੂਤ ਕਰ ਲੈਂਦਾ, ਆਪਣਾ ਮਨ ਮਜ਼ਬੂਤ ਕਰ ਲੈਂਦਾ, ਉਹ ਬੰਦਾ ਖਿੱਚ ਕੇ ਲੈ ਜਾਂਦਾ ਸਾਰਾ ਕੁਝ। ਤੇ ਜਿਹੜਾ ਮਨੋਂ ਢੇਰੀ ਢਾਹ ਲੈਂਦਾ, ਮੈਂ ਕਾਹੇ ਜੋਗਾ ਨਹੀਂ ਗਾ, ਉਹ ਥੱਲੇ ਪਿਆ ਰਹਿੰਦਾ। ਜਿਹੜਾ ਮਨੋਂ ਕਮਜ਼ੋਰ ਆ, ਉਹ ਮਾੜਾ ਵਾ, ਜਿਹੜਾ ਮਨੋਂ ਤਗੜਾ, ਉਹ ਤਗੜਾ ਵਾ। ਗੱਲ ਇੰਨੀ, ਹੋਰ ਕੋਈ ਤਗੜੇ ਮਾੜੇ ਦਾ ਸਵਾਲ ਨਹੀਂ ਹੈ, ਕੁਝ ਨਹੀਂ ਹੈਗਾ। ਇਹ ਆਪਣੇ ਦਿਮਾਗ ਚੋਂ ਕੱਢਦਾ ਵੀ ਉਹ ਬੰਦਾ ਦਿਮਾਗ 'ਚ ਜ਼ਿਆਦਾ ਵਾ ਤੇ ਮੇਰਾ ਘੱਟ। ਇਹਨੂੰ ਵਰਤੋਗੇ, ਓਨਾ ਹੀ ਤੇਜ਼ ਹੋਊ। ਆਪਾਂ ਵਰਤ ਨਹੀਂ। ਜਿੰਨਾ ਇਹਨੂੰ ਵਰਤੋਗੇ, ਰੰਬਾ ਵਾ ਨਾ, ਜਿੰਨਾ ਜਿੰਨਾ ਵਾਹੋਗੇ ਪੈਲੀ ਜ਼ਮੀਨ 'ਚ, ਓਨਾ ਤਿੱਖਾ ਹੁੰਦਾ ਕਿ ਨਹੀਂ ਹੁੰਦਾ? ਹੁੰਦਾ ਨਾ। ਬਸ ਇਹ ਵੀ ਇਸ ਤਰ੍ਹਾਂ ਹੀ ਹੈ। ਜਿੰਨਾ ਇਹਨੂੰ ਵਰਤੀ ਚੱਲੋਗੇ, ਓਨਾ ਹੀ ਇਹਨੇ ਤੇਜ਼ ਹੁੰਦੇ ਜਾਣਾ ਮੇਰੇ ਵੀਰੋ। ਠੀਕ ਹੈ, ਇੱਕ ਤੇ ਆਹ ਕਰੀਏ ਆਪਾਂ। ਤੇ ਹੀਣ ਭਾਵਨਾ, ਇੱਕ ਬੰਦੇ ਦੇ ਅੰਦਰ ਹੀਣ ਭਾਵਨਾ ਹੁੰਦੀ ਹੈ, ਨਹੀਂ ਮੇਰੇ ਕੋਲੋਂ ਹੈ ਨਹੀਂ, ਮੈਂ ਕਾਹੇ ਜੋਗਾ ਨਹੀਂ, ਦੂਜੇ ਨੂੰ ਕਹਿ ਲਾਂ। ਗੁਰੂ ਸਾਹਿਬ ਬਹੁਤ ਵਧੀਆ ਜਵਾਬ ਦੇ ਰਹੇ ਇਸ ਗੱਲ ਦਾ। ਉਹ ਕਹਿੰਦੇ, ਆਪਣੇ ਹੱਥੀਂ ਆਪਣਾ ਆਪੇ ਹੀ ਕਰ ਸਕਦਾ। ਉਹਦੇ ਬਹੁਤ ਡੂੰਘੇ ਮਾਇਨੇ ਮੇਰੇ ਪੁੱਤ, ਉਹਦੇ ਤੇ ਅਮਲ ਕਰਨਾ। ਇੱਕੇ ਸ਼ਬਦ ਤੇ ਅਮਲ ਕਰੋ, ਤੁਹਾਡੀ ਜ਼ਿੰਦਗੀ ਸੌਰ ਜੂਗੀ। ਆਪਣੇ ਹੱਥੀਂ ਆਪਣਾ ਆਪੇ ਹੀ ਕਰ। ਜੇ ਤੁਸੀਂ ਇਹ ਸ਼ਬਦ ਤੇ ਅਮਲ ਕਰ ਗਏ, ਫਿਰ ਤੁਸੀਂ ਦੂਜੇ ਤੇ ਕਰ ਜਾਓਗੇ। ਫਿਰ ਦੂਜੇ ਤੇ ਕੀ ਕਰੋਗੇ? ਆਪਣੇ ਆਪ ਤੇ ਭਰੋਸਾ। ਜੇ ਤੁਸੀਂ ਆਪਣੇ ਕਾਜ ਆਪ ਸਵਾਰਨੇ, ਫਿਰ ਤੁਹਾਨੂੰ ਆਪਣੇ ਆਪ ਤੇ ਭਰੋਸਾ ਚਾਹੀਦਾ, ਫਿਰ ਉਹ ਵੀ ਆ ਜਾਊਗਾ। ਜਦੋਂ ਆਪਣੇ ਆਪ ਤੇ ਭਰੋਸਾ ਹੋ ਗਿਆ, ਫਿਰ ਤੁਸੀਂ ਨਿਰਭਉ ਹੋ ਜਾਓਗੇ, ਡਰ ਮੁਕਤ ਹੋ ਜਾਓਗੇ, ਤੁਹਾਨੂੰ ਡਰ ਨਹੀਂ ਲੱਗੂ ਕਿਤੇ। ਨਿਰਭਉ, ਇਹੀ ਅਰਦਾਸ ਹੈ ਨਾ। ਫਿਰ ਤੁਸੀਂ ਨਿਰਵੈਰ ਹੋ ਜਾਓਗੇ, ਫਿਰ ਤੁਸੀਂ ਸਬਰ ਸੰਤੋਖ ਵਾਲੇ ਹੋ ਜਾਓਗੇ। ਸਬਰ ਤੇ ਸੰਤੋਖ ਬੰਦੇ ਨੂੰ ਤਾਂ ਆਉਣਾ ਜੇ ਉਹਦਾ ਮਨ ਮਜ਼ਬੂਤ ਹੈ। ਜੇ ਉਹ ਮਨ ਡੋਲਦਾ ਨਾ, ਫਿਰ ਨਹੀਂ ਆਉਣਾ, ਫਿਰ ਭਟਕਣ ਆ, ਇੱਧਰ ਨੂੰ ਭੱਜ ਜਾ, ਐਂ ਨੂੰ ਕਰ ਲਾ, ਆਹ ਕਰ ਲਾ। ਜਦੋਂ ਬੰਦੇ ਦਾ ਮਨ ਮਜ਼ਬੂਤ ਹੈ, ਫਿਰ ਉਹਨੂੰ ਸ਼ਾਂਤੀ ਹੈ, ਉਹਨੂੰ ਸਕੂਨ ਹੈ, ਉਹ ਸਹਿਜ ਹੈ, ਸਹਿਜ ਅਵਸਥਾ ਦੇ ਵਿੱਚ ਹੈ। ਤੇਰਾ ਭਾਣਾ ਮਿੱਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ। ਫਿਰ ਉਹ ਚੀਜ਼ ਆਉਂਦੀ ਹੈ। ਫਿਰ ਇਹ ਗੱਲ ਆਉਂਦੀ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਫਿਰ ਆਉਂਦੀ ਕਿਰਤ ਕਰੋ, ਵੰਡ ਕੇ ਛਕੋ, ਨਾਮ ਜਪੋ। ਫਿਰ ਆਉਂਦੀਆਂ ਗੱਲਾਂ ਉਹ।
ਉਹਦੇ ਵਾਸਤੇ ਮਨ ਮਜ਼ਬੂਤ ਕਰਨਾ ਪੈਣਾ, ਮਨ ਤਿਆਰ ਕਰਨੇ ਪੈਣੇ ਆ। ਉਹਦੇ ਵਿੱਚੋਂ ਅਗਾੜੀ ਅਗਲੇ ਰਾਹ ਨਿਕਲਦੇ ਆ। ਫਿਰ ਜਦੋਂ ਮਨੋਂ ਬੰਦਾ ਮਜ਼ਬੂਤ ਹੁੰਦਾ ਵਾ, ਸਬਰ ਸੰਤੋਖ ਵਾਲਾ ਬਣਦਾ ਵਾ, ਭਰੋਸੇ ਵਾਲਾ ਬਣਦਾ ਵਾ, ਮਨੋਂ ਮਜ਼ਬੂਤ ਹੁੰਦਾ, ਫਿਰ ਅਗਾੜੀ ਕੀ ਹੁੰਦਾ? ਚੜ੍ਹਦੀ ਕਲਾ ਵਾਲਾ। ਉਹ ਅਵਸਥਾ ਕੀ ਬਣ ਜਾਂਦੀ ਫਿਰ ਬੰਦੇ ਦੀ? ਚੜ੍ਹਦੀ ਕਲਾ ਵਾਲੀ। ਤੇ ਜਿਸ ਬੰਦੇ ਦੀ ਚੜ੍ਹਦੀ ਕਲਾ ਵਾਲੀ ਅਵਸਥਾ ਬਣ ਜਾਂਦੀ ਆ, ਉਹ ਫਿਰ ਦੁੱਖ ਸੁੱਖ ਨੂੰ ਬਰਾਬਰ ਹੀ ਸਮਝਦਾ ਵਾ। ਉਹ ਦੁੱਖ ਵੇਲੇ ਵੀ ਖੁਸ਼ ਹੀ ਰਹਿੰਦਾ। ਉਹ ਦੁੱਖ ਸੁੱਖ ਸਮ ਕਰ ਜਾਣੇ, ਇਹ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ। ਉਹਨਾਂ ਦੇ ਮਾਇਨਿਆਂ ਤੇ ਅਮਲ ਕਰਨਾ ਪੈਣਾ। ਇਹਦੇ ਉਸ ਤਰ੍ਹਾਂ ਜਿੰਨੇ ਮਰਜ਼ੀ ਮੱਥੇ ਟੇਕੀ ਜਾਓ, ਕਰਮ ਕਾਂਡ ਕਰੀ ਜਾਓ, ਤੇ ਬ੍ਰਾਹਮਣਵਾਦ ਹੈ ਸਾਰਾ। ਉਹ ਲੱਥਾ ਨਹੀਂ ਸਾਡੇ ਗਲੋਂ, ਜਿਹੜਾ 4000 ਸਾਲ ਦਾ ਸਾਡੇ ਗਲ ਪਾਇਆ ਅਗਲਿਆਂ ਨੇ। ਗੁਰੂ ਸਾਹਿਬ ਇਹਦੇ ਖਿਲਾਫ ਲੜੇ ਆ, ਅਸੀਂ ਉਹ ਇੱਧਰ ਸ਼ੁਰੂ ਕਰ ਲਿਆ ਵੀ ਤੂੰ ਇਹ ਕਰ ਸਾਰਾ ਕੁਝ, ਉਹ ਆਂਹਦਾ ਆਪਣੇ ਆਪ ਆਪਣੇ ਕਾਜ ਆਪ ਸਵਾਰੋ। ਆਪਾਂ ਆਹਨੇ ਤੂੰ ਕਰ, ਉਹ ਆਂਹਦਾ ਆਪਣੇ ਕਾਜ ਆਪ ਸਵਾਰੋ। ਇਸ ਕਰਕੇ ਇਹ ਕੋਈ ਚੀਜ਼ਾਂ ਵਾ ਜਿਹੜੀਆਂ ਆਪਾਂ ਨੂੰ ਕਰਨੀਆਂ ਪੈਣੀਆਂ ਮੇਰੇ ਵੀਰੋ। ਗੁਰੂ ਸਾਹਿਬ ਦੀ ਬਾਣੀ ਤੇ ਅਮਲ ਕਰ ਲਓਗੇ, ਤੁਹਾਡੀ ਜ਼ਿੰਦਗੀ ਸੌਰ ਜੂ। ਤੇ ਉਸ ਅਵਸਥਾ ਜਾ ਕੇ ਫਿਰ ਸਹਿਜ ਪੱਕੇ ਸੋ ਮੀਠਾ, ਉਹ ਅਵਸਥਾ ਫਿਰ ਆ ਜਾਂਦੀ। ਉਹਦੇ ਨਾਲ ਕੀ ਹੋਊ, ਜਦੋਂ ਤੁਹਾਡੀ ਉਹ ਅਵਸਥਾ ਬਣੂਗੀ ਚੜ੍ਹਦੀ ਕਲਾ ਵਾਲੀ, ਭਰੋਸੇ ਵਾਲੀ, ਮਨ ਮਜ਼ਬੂਤ ਵਾਲੀ, ਉਸ ਤੋਂ ਬਾਅਦ ਤੁਹਾਨੂੰ ਕੋਈ ਲੁੱਟਣ ਵਾਲਾ ਨਹੀਂ ਜੰਮਿਆ। ਫਿਰ ਤੁਹਾਡੀ ਅੱਖਾਂ ਦੇ ਸਾਹਮਣੇ ਇੱਕ ਤਪ ਤੇਜ ਹੋਊਗਾ, ਤੁਹਾਡੀਆਂ ਅੱਖਾਂ 'ਚ ਇੱਕ ਚਮਕ ਹੋਊਗੀ, ਤੁਹਾਡੇ ਚਿਹਰੇ ਤੇ ਇੱਕ ਨੂਰ ਹੋਊਗਾ। ਉਹਦੇ ਸਾਹਮਣੇ ਕੋਈ ਖਲੋਊ ਨਾ, ਨਾ ਕੋਈ ਅਫਸਰ, ਨਾ ਕੋਈ ਦਰਬਾਰੀ, ਨਾ ਕੋਈ ਅਧਿਕਾਰੀ, ਨਾ ਕੋਈ ਪੁਜਾਰੀ, ਨਾ ਕੋਈ ਵਪਾਰੀ, ਫਿਰ ਨਹੀਂ ਖਲੋਊਗਾ। ਫਿਰ ਤੁਹਾਡੇ ਕੋਲ ਤਹਿਸੀਲਦਾਰ ਪੈਸੇ ਨਹੀਂ ਮੰਗਣ ਲੱਗਾ, ਫਿਰ ਪਟਵਾਰੀ ਪੈਸੇ ਨਹੀਂ ਮੰਗਣ ਲੱਗਾ, ਫਿਰ ਥਾਣੇਦਾਰ ਤੁਹਾਡੀ ਅੱਖ 'ਚ ਪਾ ਕੇ ਜਦੋਂ ਵੇਖੂ ਨਾ, ਉਦੋਂ ਠਾਹ ਨੂੰ ਅੱਖਾਂ ਕਰ ਲੂਗਾ। ਨਹੀਂ ਤੁਸੀਂ ਕਰ ਲੈਂਦੇ ਜੋ ਫਿਰ, ਨਹੀਂ ਤੁਸੀਂ ਕਰਦੇ ਜੋ। ਜੇ ਤੁਹਾਡੇ ਸ਼ਬਦਾਂ 'ਚ ਤਾਕਤ ਹੋਈ, ਤੁਹਾਡੇ ਅੰਦਰ ਮਨ ਮਜ਼ਬੂਤ ਹੋਇਆ, ਫਿਰ ਤੁਸੀਂ ਉਹ ਕਰ ਜੂਗਾ। ਸਿੱਧਾ ਹਿਸਾਬ ਹੈ। ਠੀਕ ਹੈ। ਇਸ ਕਰਕੇ ਮੇਰੇ ਵੀਰੋ, ਜੀਵੇ ਆਸਾ ਮਰੇ ਨਿਰਾਸਾ। ਜਿਹੜਾ ਬੰਦਾ ਨਿਰਾਸ਼ਾ ਦੇ ਵਿੱਚ, ਉਹ ਕਦੀ ਨਹੀਂ ਬਚ ਸਕਦਾ। ਜਿਹੜਾ ਬੰਦਾ ਇਹ ਆਂਹਦਾ ਮੈਂ ਕਰ ਹੀ ਕੁਛ ਨਹੀਂ ਸਕਦਾ, ਉਹ ਕਦੀ ਨਹੀਂ ਕੁਛ ਕਰ ਸਕਦਾ। ਜਿਹੜਾ ਆਂਹਦਾ ਮੈਂ ਸਭ ਕੁਝ ਕਰ ਦੂੰਗਾ, ਉਹ ਕਰ ਗਿਆ ਸਮਝੋ। ਬਸ ਇਹਨਾਂ ਚੀਜ਼ਾਂ ਤੇ ਆਓ। ਜੋ ਮੈਂ ਤੁਹਾਡੀ ਅਵਸਥਾ ਵੇਖਦਾ ਵਾਂ ਨਾ, ਬਹੁਤ ਮਾੜੀ ਹੈ। ਬਲ ਛੁਟਕੇ ਬੰਧਨ ਪੜੇ ਕੁਝ ਨਾ ਹੋਤ ਪਾਏ। ਇਹ ਗੁਰੂ ਸਾਹਿਬ ਨੇ ਕਿਹਾ ਕਸ਼ਮੀਰੀ ਪੰਡਤਾਂ ਨੂੰ ਜਦੋਂ ਆਏ ਸੀਗੇ, ਉਹਨਾਂ ਦਾ ਬਲ ਛੁੱਟਿਆ, ਬੰਧਨ ਪਏ ਹੋਏ ਆ। ਤੇ ਬੱਚਾ ਉਹਨਾਂ ਦਾ ਆਂਹਦਾ 9 ਸਾਲ ਦਾ ਗੁਰੂ ਗੋਬਿੰਦ ਸਿੰਘ ਵੀ ਕੀ ਆਪਣਾ ਜੀ ਗੁਰੂ ਜੀ, ਇਹਨਾਂ ਦਾ ਕੋਈ ਮਤਲਬ ਇਲਾਜ ਹੈਗਾ ਕੋਈ? ਇਹਨਾਂ ਨੂੰ ਬਲ ਤੇ ਇਹਨਾਂ ਦਾ ਛੁੱਟਿਆ ਵਾ, ਬੰਧਨ ਇਹਨਾਂ ਨੂੰ ਪਏ ਹੋਏ ਆ, ਮਰੇ ਪਏ ਆ, ਪਲੱਤਰਾਂ ਛਾਈਆਂ ਚਿਹਰਿਆਂ ਤੇ, ਪੱਲੇ ਇਹਨਾਂ ਦੇ ਕੱਖ ਨਹੀਂ ਗਾ। ਮੁਸਲਮਾਨ ਬਣਾਈ ਜਾਂਦਾ ਔਰੰਗਜ਼ੇਬ ਇਹਨਾਂ ਨੂੰ ਜਬਰੀ, ਤੇ ਮੁਸਲਮਾਨ ਬਣੀ ਜਾ ਰਹੇ ਆ ਧੜਾ ਧੜ। ਉਹ ਆਂਹਦਾ ਵੀ ਇਹਦਾ ਕੋਈ ਇਲਾਜ ਹੈਗਾ ਵਾ? ਉਹਦੇ ਇਲਾਜ ਹੈਗਾ ਵਾ। ਉਹ ਅਗਲਾ ਸ਼ਬਦ ਨਾਲ ਪੜ੍ਹਦੇ ਆ ਤੁਸੀਂ ਗੁਰੂ ਗ੍ਰੰਥ ਸਾਹਿਬ 'ਚ, ਅਗਲਾ ਸ਼ਬਦ ਨਾਲ ਹੀ ਆ, ਬਲ ਹੁਆ ਬੰਧਨ ਛੁਟੇ, ਸਭ ਕੁਝ ਹੋਤ ਪਾਏ। ਬਸ ਗੁਰੂ ਸਾਹਿਬ ਨੇ ਤੇ ਇੱਕ ਇੱਕ ਲਫ਼ਜ਼ਾਂ ਦੇ ਵਿੱਚ ਤੁਹਾਡੀ ਜ਼ਿੰਦਗੀ ਬਦਲਣ ਦੀ ਗੱਲ ਕੀਤੀ ਹੋਈ ਹੈ। ਅਸੀਂ ਪਤਾ ਕੀ ਆਹਨੇ, ਅਸੀਂ ਨਾ, ਨਹੀਂ, ਤੂੰ ਕਰ ਸਾਰਾ ਕੁਝ। ਉਹ ਕੀ ਕਰੇ? ਉਹ ਤਾਂ ਕਰ ਗਏ ਆਪਣੀ ਜ਼ਿੰਦਗੀ ਸਾਰਾ ਕੁਝ, ਉਹ ਤਾਂ ਕੁਰਬਾਨੀਆਂ ਕਰ ਗਏ, ਸੀਸ ਦੇ ਗਏ, ਆਪਣੀ ਜ਼ਿੰਦਗੀ ਦੇ ਨਿਚੋੜ, ਜੋ ਜ਼ਿੰਦਗੀ ਦਾ ਉਹਨਾਂ ਨਿਚੋੜ ਤੁਹਾਡੇ ਸਾਹਮਣੇ ਲਿਖ ਕੇ ਦੇ ਗਏ ਤੁਹਾਨੂੰ ਸ਼ਬਦਾਂ ਦੇ ਰੂਪ 'ਚ। ਤੁਸੀਂ ਤਾਂ ਉਹਨਾਂ ਸ਼ਬਦਾਂ ਨੂੰ ਪੜ੍ਹ ਕੇ ਅਮਲ ਕਰਨ ਦੀ ਗੱਲ ਹੈ ਨਾ।
ਅਸੀਂ ਕਰਮ ਕਾਂਡੀ ਆ, ਅਸੀਂ ਇਹਨੂੰ ਆਖੀ ਜਾਂਦੇ ਹਾਂ, ਮੂਰਤੀ ਬਣਾਈ ਹੋਈ ਹੈ, ਚੱਲ ਤੂੰ ਇਹ ਕਰ, ਉਹ ਕੀ ਕਰੇ ਬਈ? ਆਪ ਕਰਨਾ ਪੈਣਾ। ਤੇ ਬਾਬਾ ਆਂਹਦਾ ਵਾ, ਆਪ ਕਰਨਾ ਪੈਣਾ। ਜੇ ਤੁਸੀਂ ਆਪ ਨਹੀਂ ਕਰੋਗੇ ਤੇ ਆਹ ਜ਼ਮੀਨ ਤੁਹਾਡੇ ਕੋਲ ਨਹੀਂ ਰਹਿਣੀ, ਬਿਜਲੀ ਤੁਹਾਡੇ ਕੋਲ ਨਹੀਂ ਰਹਿਣੀ, ਮੀਟਰ ਤੁਹਾਡੇ ਚਿੱਪ ਵਾਲੇ ਲੱਗਣਗੇ। ਆਹ ਲੁੱਟਦੇ ਜਿਹੜੇ ਆ ਰਹੇ ਆ ਤੁਹਾਨੂੰ, ਅਵਾਰਾ ਡੰਗਰ ਜਿਹੜੇ ਤੁਹਾਡੇ ਖੇਤਾਂ 'ਚ ਬੁਰਕ ਮਾਰ ਰਹੇ ਆ, ਮਾਰਨਗੇ। ਤੁਸੀਂ ਇੱਥੋਂ ਪਿੰਡਾਂ 'ਚੋਂ ਚੁੱਕ ਕੇ ਟਰੰਕ ਸ਼ਹਿਰਾਂ ਵੱਲ ਭੱਜੋਗੇ, ਤੁਹਾਨੂੰ ਧੱਕਣਗੇ। ਆਹ ਹੁਣ ਤਾਕਤ ਮਾੜੀ ਮੋਟੀ ਜੇ ਬਣੀ ਆ ਨਾ, ਥੋੜ੍ਹੀ ਆ ਨਾ ਜੇ, ਤੁਹਾਨੂੰ ਕੱਲ੍ਹ ਮਾਰਿਆ ਨਾ ਪੁੱਠਾ ਭਗਵੰਤ ਮਾਨ ਨੂੰ, ਕੇਜਰੀਵਾਲ ਨੂੰ ਮਾਰਿਆ ਕਿ ਨਹੀਂ? ਇਹ ਮੇਰੀ ਗੱਲ ਸੁਣੋ, ਇਹ ਮਾਰਿਆ ਕਿਉਂ ਆ? ਤਾਕਤ ਨੇ ਮਾਰਿਆ ਨਾ। ਉਸ ਤਰ੍ਹਾਂ ਤਾਂ ਅਗਲਾ ਲੈ ਗਿਆ ਸੀ ਫਿਰ। 65,533 ਏਕੜ ਜ਼ਮੀਨ, 164 ਪਿੰਡ ਉਜਾੜਤੇ ਸੀ। ਮੁੜ ਕੇ ਇਹ ਤੋਂ ਗਾਂਹ ਫੇਰ ਉਹਨੇ ਉਜਾੜਨੇ ਸੀ। 3 ਲੱਖ, 3 ਲੱਖ ਏਕੜ ਜੇ ਹੋਰ ਲੈਣੀ ਸੀ। ਮੂੰਹ ਪੈ ਜਾਣਾ ਹੈਗਾ। ਇਸ ਕਰਕੇ ਮੇਰੇ ਵੀਰੋ, ਇਸ ਮੇਰੇ ਗੱਲ ਕਰ, ਜਿਹੜੀ ਤਾਕਤ ਤੁਹਾਡੀ ਹੈਗੀ ਆ ਥੋੜ੍ਹੀ ਬਹੁਤ, ਇਹਨੂੰ ਹੋਰ ਵੱਡੀ ਕਰੋ, ਹੋਰ ਸਿਆਣੇ ਹੋ, ਹੋਰ ਮਨ ਮਜ਼ਬੂਤ ਕਰੋ, ਹੋਰ ਭਰੋਸਾ ਆਪਣੇ ਆਪ, ਭਰੋਸਾ ਦਾਨ, ਆਪਣੇ ਆਪ ਤੇ ਭਰੋਸਾ ਕਰੋ, ਠੀਕ ਹੈ? ਤਾਂ ਆਪਾਂ ਸਾਰਾ ਕੁਝ ਕਰ ਲਾਂਗੇ। ਮੀਟਰ ਲੱਗਣ ਨਹੀਂ ਦੇਣੇ, ਬਿਜਲੀ ਦਾ ਨਿੱਜੀਕਰਨ ਹੋਣ ਨਹੀਂ ਦੇਣਾ। ਜੇ ਕਰ ਇਹਨਾਂ ਨੇ ਆਹ ਖੰਭੇ ਤਾਰਾਂ ਸਾਡੀਆਂ ਪੈਲੀਆਂ 'ਚ ਗੱਡੇ ਆ ਨਾ, ਅਸੀਂ ਕੋਈ ਕਿਰਾਇਆ ਨਹੀਂ ਲਿਆ ਇਹਨਾਂ ਤੋਂ, ਨਾ ਕੋਈ ਮੁਆਵਜ਼ਾ ਲਿਆ ਵਾ। ਇਹ ਅਸੀਂ ਸਰਕਾਰੀ ਬਿਜਲੀ ਲੰਘਣ ਦਿਆਂਗੇ ਇਹ ਚੋਂ, ਪ੍ਰਾਈਵੇਟ ਬਿਜਲੀ ਨਹੀਂ ਲੰਘਣ ਦਿਆਂਗੇ। ਜਦੋਂ ਪ੍ਰਾਈਵੇਟ ਲੱਗਣ ਡਿਆ ਪਈ ਨਾ, ਉਦੋਂ ਤੁਹਾਡਾ ਖਤਮ ਕੰਮ, ਬੰਬੀ ਬੰਦ ਉਦੋਂ ਹੀ, ਉਦੋਂ ਬੰਬੀ ਬੰਦ, ਉਦੋਂ 1000 ਰੁਪਈਆ ਹਾਰਸ ਪਾਵਰ ਦਾ ਮੀਟਰ ਲੱਗ ਜਾਣਾ ਉਹਦੇ ਨਾਲ ਹੀ, ਚਿੱਪ ਵਾਲਾ। ਇਹ ਤਰ੍ਹਾਂ ਤੁਹਾਡੇ ਘਰਾਂ ਦਾ। ਇਹ ਬਿਜਲੀ ਤੇ ਇੱਧਰ ਆਉਂਦੀ ਨਾ, ਸਾਡੀਆਂ ਪੈਲੀਆਂ ਵਿੱਚ ਦੀ ਆਉਂਦੀ ਹੈ ਨਾ, ਅਸੀਂ ਤਾਂ ਕੋਈ ਪੈਸਾ ਨਹੀਂ ਲਿਆ ਕਿਉਂਕਿ ਸਾਡਾ ਹੀ ਬਿਜਲੀ ਬੋਰਡ। ਇਹਨਾਂ 2003 ਚ ਬਿਜਲੀ ਬੋਰਡ ਤੋੜ ਕੇ ਪਾਵਰਕਾਮ ਟਰਾਂਸਕੋ ਬਣਾ ਕੇ ਸਾਰਾ ਕੁਝ ਵੇਚਤਾ ਉਹਨਾਂ ਨੂੰ। ਹੁਣ ਸਪਲਾਈ ਪ੍ਰਾਈਵੇਟ ਕਰਨ ਚੱਲੇ ਆ। ਮੁਲਾਜ਼ਮ ਕੱਢਤੇ ਆ ਸਾਰੇ, ਉਹ ਹੜਤਾਲ ਤੇ ਬੈਠੇ ਹੋਏ, 3 ਦਿਨ ਹੋ ਗਏ ਅੱਜ, ਅੱਜ ਵੀ ਉਹਨਾਂ ਦੀ ਹੜਤਾਲ ਹੈ।
ਅੱਜ ਤੀਜਾ ਦਿਨ ਹੋ ਗਿਆ ਹੜਤਾਲ ਤੇ।
ਹਾਂ, ਤੇ ਹੜਤਾਲ ਹੈ ਉਹਨਾਂ ਦੀ। ਇਸ ਕਰਕੇ ਆਪਾਂ ਉਹ ਮੁਲਾਜ਼ਮਾਂ ਦੇ ਨਾਲ ਆ, ਅਸੀਂ ਹਮਾਇਤ ਕਰਦੇ ਉਹਨਾਂ ਦੀ ਪੂਰੀ ਪੂਰੀ। ਉਹ ਸਾਡੀ ਕਰਦੇ ਆ, ਅਸੀਂ ਉਹਨਾਂ ਦੀ ਕਰਦੇ ਆ। ਉਹਨਾਂ ਚਿੱਪ ਵਾਲੇ ਮੀਟਰਾਂ ਦੀ ਗੱਲ ਨਾਲ ਰੱਖੀ ਹੋਈ ਆ ਆਪਣੇ, ਵੀ ਨਹੀਂ ਲੱਗਣੇ ਚਾਹੀਦੇ। ਉਹਨਾਂ ਵੀ ਰੱਖੀ ਹੋਈ ਆ, ਮੁਲਾਜ਼ਮਾਂ ਵੀ। ਇਸ ਕਰਕੇ ਇੱਕ ਤਾਂ ਉਹ ਮੀਟਰ ਨਹੀਂ ਲੱਗਣ ਦੇਣੇ ਭਾਈ, ਉਹ ਤੁਹਾਡੀ ਮੌਤ ਆ। ਜੇ ਲੱਗੇ ਆ, ਇੱਕੇ ਦਿਨ ਲਾਹ ਲਓ। ਅੱਜ ਮੈਂ ਤੁਹਾਡੀ ਮੀਟਿੰਗ ਕਰਾ ਕੇ ਚੱਲਿਆ, ਭਲਕੇ ਲਾਹ ਲਓ। ਜਿਹੜਾ ਲਾਉਂਦਾ ਵਾ, ਜਿਹੜਾ ਆਂਹਦਾ ਨਹੀਂ ਲਾਉਣਾ, ਰਹਿਣ ਦਿਓ। ਜਿਹੜਾ ਆਂਹਦਾ ਨਾ ਨਹੀਂ ਮੈਨੂੰ ਚਾਹੀਦਾ ਵਾ, ਤੇ ਰਹਿਣ ਦਿਓ ਭਾਈ। ਜਿਹੜਾ ਆਂਹਦਾ ਮੇਰਾ ਲਾਹ ਲਓ, ਉਹ ਲਾਹ ਲਓ। ਫਿਰ ਆਪਾਂ ਇੱਕ ਦਿਨ 20 ਤਰੀਕ ਤੋਂ ਬਾਅਦ ਉੱਧਰੋਂ ਜਲੰਧਰੋਂ ਆਣ ਕੇ ਇੱਕ ਦਿਨ ਲਾਵਾਂਗੇ ਤੁਹਾਨੂੰ, ਫਿਰ ਸਾਰੇ ਬਿਜਲੀ ਦਫ਼ਤਰਾਂ 'ਚ ਲੈ ਜਾਓ ਇੱਕੇ ਦਿਨ ਹੀ, ਮੋਗਾ ਜ਼ਿਲ੍ਹਾ ਸਾਰਾ ਹੀ ਇੱਕੇ ਦਿਨ ਸਾਰੇ ਆਪਣੇ ਜਿਹੜੇ ਆ ਉਹ ਲੈ ਜਾਓ। ਇਸ ਦੇ ਨਾਲ ਆਪਾਂ ਇਹ ਕਰਨਾ ਵਾ। ਤੇ ਇਸ ਦੇ ਨਾਲ ਅੱਜ ਆ ਤੇਰੀ 13 ਤਰੀਕ, ਠੀਕ ਹੈ, ਪਰਸੋਂ ਆ 15 ਅਗਸਤ। 15 ਅਗਸਤ ਨੂੰ ਜਿਹੜਾ ਸਾਡੀ ਕੋਈ ਆਜ਼ਾਦੀ ਜੁਦੀ ਨਹੀਂ ਹੈਗੀ ਇਹ।
ਇਹ ਗੁਲਾਮੀ ਹੈ। ਪਹਿਲਾਂ ਅੰਗਰੇਜ਼ਾਂ ਦੀ ਗੁਲਾਮੀ ਸੀ, ਹੁਣ ਕਾਲੇ ਅੰਗਰੇਜ਼ਾਂ ਦੀ ਹੈ। ਪਹਿਲਾਂ ਬਸਤੀ ਸੀ, ਹੁਣ ਨਾ ਬਸਤੀ ਹੈ। ਇਸ ਕਰਕੇ ਇਹਦੇ ਵਿੱਚ ਆਪਾਂ 15 ਤਰੀਕ ਨੂੰ ਵੀ ਕਰਨਾ, 15 ਅਗਸਤ ਨੂੰ ਪੂਰੇ ਅਸੀਂ ਮੋਗੇ ਜ਼ਿਲ੍ਹੇ ਵੱਲੋਂ ਕਰ ਰਹੇ ਹਾਂ। ਤੁਸੀਂ ਉਸ ਦਿਨ ਪਿੰਡ ਪਿੰਡ ਪੁਤਲੇ ਫੂਕ ਦਿਓ ਇਸ ਰਾਜ ਪ੍ਰਬੰਧ ਦੇ, ਜਿਹੜਾ ਸਾਡੀਆਂ ਜ਼ਮੀਨਾਂ ਖੋਹਣ ਆ ਰਿਹਾ, ਸਾਡਾ ਪਾਣੀ, ਸਾਡੀ ਧਰਤੀ, ਸਾਡੀ ਹਵਾ, ਸਾਡਾ।